ਜੀ ਮਾਨਯੋਗ ਸੀਪੀ ਸਾਹਿਬ ਸਰਦਾਰ ਸ਼੍ਰੀ ਗੁਰਪ੍ਰੀਤ ਸਿੰਘ ਢੁਲਰ ਵੱਲੋਂ ਜਿਹੜੀ ਸ਼ਹਿਰ ਵਿੱਚ ਚਲਾਈ ਜਾ ਰਹੀ ਮੁਹਿੰਮ ਜਿੱਦੇ ਅੰਤਰਗਤ ਜਿਹੜੇ ਮਾੜੇ ਅੰਸਰ ਆ ਇਹਨਾਂ ਦੇ ਕਾਰਵਾਈ ਕਰਦੇ ਹੋਏ ਸਾਨੂੰ ਜਿਹੜੀ ਡਿਵੀਜ਼ਨ ਨੰਬਰ ਏ ਹੈਗੀ ਹੈ ਇਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ ਇਹ ਮਾਮਲਾ ਹੈਗਾ ਕਿ ਇੱਥੇ ਜਿਹੜਾ ਅਰੋਗ્ય ਆਯੁਸ਼ਮਨ ਅਰੋਗ્ય ਕੇਂਦਰ ਹੈਗਾ ਆ ਇੱਥੇ ਚੋਰੀਆਂ ਦੀ ਵਾਰਦਾਤ ਕਾਫੀ ਹੋ ਰਹੀ ਸੀ ਜਿਸ ਵਿੱਚ ਸਾਨੂੰ ਇੱਕ ਕੰਪਲੇਂਟ ਜਿਹੜੇ ਡਾਕਟਰ ਸਮੀਰ ਵੱਲੋਂ ਦਰਜ ਕੀਤੀ ਸੀਗੀ ਤੇ ਜਿਸ ਤੇ ਕਾਰਵਾਈ ਕਰਦੇ ਮਕਦਮਾ ਨੰਬਰ 50 ਦਰਜ ਕੀਤਾ ਗਿਆ ਤੇ ਅਧੀਨ ਤਾਰਾ 3314 305 ਬੀ ਐਨ ਐਸ थाना ਏ ਡਿਵੀਜ਼ਨ ਜੀ ਹੁਣ ਇਹਦੇ ਵਿੱਚ ਸਾਨੂੰ ਜਿਹੜਾ ਚੋਰ ਸੀਗਾ ਇਸ ਵਿੱਚ ਵੌਂਟਡ ਉਹ ਆਪਾਂ ਅਰੈਸਟ ਕਰ ਲਿਆ ਹੈਗਾ ਤੇ ਜਿਹੜਾ ਚੋਰ ਹੈਗਾ ਆ ਉਹਦੇ ਵਿੱਚੋਂ ਜਿਹੜਾ ਦੋਸ਼ੀ ਹੈਗਾ ਸਤਨਾਮ ਸਿੰਘ ਉਪਤਾ ਪੁੱਤਰ ਹਰਬੰਸ ਸਿੰਘ ਵਾਸੀ ਮਕਾਨ ਨੰਬਰ 1943 ਚੁੰਗੀ ਤਰਨਤਾਰਨ ਰੋਡ ਅੰਮ੍ਰਿਤਸਰ ਇਸ ਤੋਂ ਸਾਨੂੰ ਚਾਰ ਪੱਖੇ ਜਿਹੜੇ ਚੋਰੀ ਹੋਏ ਸੀਗੇ ਮੋਹੱਲਾ ਕਲੀਨਿਕ ਐਂਡ ਲੈਟ ਜਿਹੜਾ ਕਲੀਨਿਕ ਥੇਗਾ ਇੱਕ வால் ਫੈਨ 铝ੋਨੀਅਮ ਡੋਰ ਫਰੇਮ ਤੇ ਜਿਹੜਾ ਈ ਰਿਕਸ਼ਾ ਇਹ ਯੂਜ਼ ਕਰਦੇ ਸੀਗੇ ਸਮਾਨ ਦੀ ਢੋਹਾ ਟੋਈ ਨੂੰ ਕੋਈ ਆਪਾਂ ਰਿਕਵਰ ਕਰਦੇ ਆ ਸਰ ਕਿੱਥੇ ਵੇਚਦਾ ਇਹ ਸਮਾਨ ਇਹ ਜੀ ਹਜੇ ਇਹ ਜਿਹੜਾ ਸਮਾਨ ਸੀਗਾ ਇਹ ਇਹ ਨਸ਼ੇੜੀ ਹੈਗਾ ਇਹ ਨਸ਼ੇ ਕਰਨ ਦਾ ਆਦੀ ਹੀ ਹੈ ਤੇ ਜਿਹੜਾ ਸਮਾਨ ਹੈਗਾ ਇਹ ਜਿਹੜੇ ਕਬਾੜੀ ਹੈਗੇ ਉਹਨਾਂ ਨੂੰ ਦਿੱਤਾ ਹੈ ਕਬਾੜੀਆਂ ਦੇ ਕਾਰਵਾਈ ਹੋਈ ਜੀ ਬਿਲਕੁਲ ਬਿਲਕੁਲ ਜੀ ਤਫਤੀਸ਼ ਆਪਾਂ جاری ਹੈਗੀ ਹੈ ਪੀਡੀਬੀ ਹੈ ਕੇ ਤੇ ਫੋਨ ਕੇ ਸਾਨੂੰ ਨਾਮ ਤੇ ਇਸ ਤੋਂ ਪਹਿਲਾਂ ਵੀ ਕੋਈ ਚੋਰੀ ਮੰਨੀ ਹੈ ਪਹਿਲਾਂ ਜੀ ਇਸ ਤੋਂ ਪਹਿਲਾਂ ਵੀ ਇਹਨੇ ਇਸੇ ਹੀ ਜਿਹੜਾ ਆਯੂਸ਼ਮਨ ਰੋਗਿਆ ਕੇਂਦਰ ਹੈਗਾ ਆ ਇਹਦੇ ਤੋਂ ਮਤਲਬ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ ਤੇ ਉਹ ਵੀ ਆਪਾਂ ਪੱਕੇ ਜਿਹੜੇ ਰਿਕਵਰ ਕੀਤੇ ਕਿੰਨੇ ਬੰਦੇ ਇਨਵੋਲਵ ਨੇ ਕਿਹਦੇ ਤੇ ਇਹਦੇ ਵਿੱਚ ਹਜੇ ਤੱਕ ਦੇ ਇੱਕ ਹੀ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਔਰ ਸੱਤਾ ਆਪਾਂ ਉਹਨੂੰ ਰੈਸਟ ਕੀਤਾ ਹੈਗਾ ਤੇ ਜੇ ਆਹ ਜਿਹੜੀ ਅਕੀਦੀ ਇਨਵੈਸਟੀਗੇਸ਼ਨ ਹੈ ਜੇ ਸਾਨੂੰ ਪਤਾ ਲੱਗਿਆ ਤੇ ਆਪਾਂ ਹੋਰਾਂ ਨੂੰ ਵੀ ਵੈਸੇ ਇਹ ਇਨੀਸ਼ੀਅਟ ਚਲਾਉਂਦਾ ਸੀ ਜਿਸ ਦਾ ਚਨਾਉਣਾ ਸੀ ਜੀ ਇਹ ਇਨਸਟਾਈਟ ਚਲਾਉਂਦਾ ਸੀਗਾ ਇਕੱਲਾ ਹੀ ਇਸਮਾਨ ਚੁੱਕ ਕੇ ਕੰਮ ਲੱਗ ਗਿਆ ਜੀ ਇਕੱਲਾ ਹੀ ਹੈ ਇਹਦੇ ਵਿੱਚ ਸਾਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਸੀ ਜਿਹੜੇ ਆਪ ਨੂੰ ਮੀਡੀਆ ਵੱਲੋਂ ਇਹਨੂੰ ਪੇਸ਼ ਵੀ ਕੀਤਾ ਸੀਗਾ ਤੇ ਇਹ ਆਪ ਹੀ ਇਕੱਲਾ ਹੀ ਸੀਗਾ ਉਹ ਕਿੰਨੇ ਦਿਨ ਦਾ ਰਿਮਾਂਡ ਲਿਆ ਉਹ ਇੱਕ ਦਿਨ ਦਾ ਰਿਮਾਂਡ ਲਿਆ